ਆਹ ਦੇਖੋ, ਕੁਛ ਵੀ ਖਾਓ ਪੀਓ, ਈਵਨ ਕਿ ਤੁਸੀਂ ਇੱਥੋਂ ਬੀਅਰਾਂ ਜਿੰਨੀ ਮਰਜ਼ੀ ਪੀ ਸਕਦੇ ਹੋ। ਆਹ ਤੁਸੀਂ ਡਰਿੰਕ ਕਰ ਸਕਦੇ ਹੋ ਜਿੰਨੀ ਮਰਜ਼ੀ, ਪਰ ਹੋਸ਼ 'ਚ, ਕਿਉਂਕਿ ਤੁਸੀਂ ਅਗਾਂਹ ਫਲਾਈਟ 'ਚ ਬਹਿਣਾ। ਆਹ ਦੇਖੋ, ਕੋਲਡ ਡਰਿੰਕਸ ਅਤੇ ਕੌਫੀ ਵਗੈਰਾ ਸਭ ਇੰਜੋਏ ਕਰਦੇ ਨੇ। ਨਜ਼ਾਰਾ ਲੈਣਾ ਚਾਹੀਦਾ, ਜੇ ਬੈਂਕ ਨੂੰ ਪੈਸਾ ਦਿੱਤਾ ਤਾਂ ਨਜ਼ਾਰਾ ਵੀ ਲੈਣਾ ਚਾਹੀਦਾ ਵਾ। ਜੋ ਮਰਜ਼ੀ ਚਾਹ ਚੱਕੋ, ਮੈਗੀ ਚੱਕੋ, ਹੋਟ ਵਾਟਰ ਪਾਓ ਅਤੇ ਖਾਓ। ਇੱਧਰ ਵੀ ਬਹੁਤ ਆਈਟਮਾਂ ਨੇ, ਚਿਕਨ ਬਿਰਿਆਨੀ ਆ, ਵੈਜੀਟੇਰੀਅਨ ਬਿਰਿਆਨੀ ਆ, ਚਿਕਨ ਰੈਂਡਿੰਗ ਆ, ਪਤਾ ਨਹੀਂ ਕੀ ਕੀ ਆਈਟਮਾਂ ਨੇ, ਬਹੁਤ ਆਈਟਮਾਂ ਨੇ। ਆਰਾਮ ਨਾਲ ਬਹਿਣਾ ਤਾਂ ਰੈਸਟ ਕਰੋ। ਆਹ ਦੇਖੋ, ਇੱਦਾਂ ਰੈਸਟ ਕਰ ਲਓ। ਆਹ ਸਾਰੇ ਸੋਫੇ ਲੱਗੇ ਹੋਏ ਨੇ। ਆਹ ਲੱਸੀ ਲੈ ਰਿਹਾ ਮੈਂ, ਲੱਸੀ। ਕੀ ਲਿਖਿਆ? Fish with black bean sauce. ਥੋੜ੍ਹੀ ਥੋੜ੍ਹੀ ਲਵਾਂਗੇ।
ਸੌਰੀ।
ਛੋਲੇ ਨੇ, ਛੋਲੇ ਇੱਧਰ ਹੀ ਆ। ਸ਼ੈਂਪੇਨ ਚਾਹੀਦੀ ਆ ਤਾਂ ਸ਼ੈਂਪੇਨ ਵੀ ਪਈਆਂ ਨੇ, ਪੌਲ ਰੈਮੀ ਪਈ ਆ, ਆਹ ਸਿਗਨੇਚਰ ਪਈ ਆ, ਹੋਰ ਬੜੀਆਂ ਪਈਆਂ ਨੇ, ਜੋ ਮਰਜ਼ੀ ਇੰਜੋਏ ਕਰੋ। ਆ ਜਾਓ।
ਹੁਣ ਤੁਸੀਂ ਕਿਹੜੀ ਲਈ ਆ?
ਮੈਂ ਜੋਨੀ ਵਾਕਰ।
ਦੋਨੋਂ ਜੋਨੀ ਵਾਕਰ ਆ? ਦੋਨੋਂ ਵਿਕ ਪੀਓਗੇ?
ਹਾਂ ਹਾਂ, ਮੈਂ ਆਈਸ ਲੈਣੀ ਸੀ ਵੀਰੇ।
ਆਈਸ ਲਓ, ਆਈਸ।
ਵੀਰੇ ਫਿਰ ਇਹ ਵਰਕ ਪਰਮਿਟ ਤੇ ਹੋ? ਯਾਰ ਵਧੀਆ ਯਾਰ, ਲੌਂਜ ਸਾਨੂੰ ਤਾਂ ਉੱਧਰ ਵਧੀਆ ਲੌਂਜ ਮਿਲਦੀ ਆ। ਹੈਂ? ਲੌਂਜ ਬਹੁਤ ਵਧੀਆ, ਥਾਈਲੈਂਡ 'ਚ ਫਿਰਦੀ ਆ, ਮਲੇਸ਼ੀਆ 'ਚ ਵੀ ਫਿਰਦੀ ਆ, Singapore. ਪਾਣੀ ਜਿੰਨਾ ਕੁ ਪਾਉਣਾ ਆ, chilled water, sparkling water, room temperature water, ਠੀਕ ਆ ਜੀ। ਇਹਨੂੰ ਦੱਬ ਕੇ ਰੱਖਣਾ, ਇਹਨੂੰ ਦੱਬ ਕੇ ਰੱਖਣਾ। ਪਾਣੀ ਪਾਣੀ ਦੱਸੋ ਕਿੰਨਾ ਪੀਣਾ?
ਪਾਣੀ ਕਰ ਦਿਓ, ਪਾਣੀ ਵਾਹਵਾ ਵਾਹਵਾ ਜਿਹਾ ਕਰ ਦਿਓ ਪਾਣੀ।
ਆਹ ਦੇਖ ਲਓ। ਓਕੇ ਆ।
ਬਸ ਬਹੁਤ ਆ, ਬਹੁਤ ਵਧੀਆ।
ਚੁਸਕੀ ਚੁਸਕੀ ਲਵਾਂਗੇ।
ਹਾਂ ਹਾਂ, ਜ਼ਿਆਦਾ ਨਹੀਂ।
ਲੱਸੀ।
Thank you.
ਤੁਹਾਡੇ ਕੋਲ ਜੇ ਡ੍ਰੀਮ ਫੋਕਸ ਦਾ ਹੈਗਾ ਨਾ ਕਾਰਡ, ਤਾਂ ਡ੍ਰੀਮ ਫੋਕਸ ਯੂਜ ਕਰੋ। Singapore, ਥਾਈਲੈਂਡ, ਮਲੇਸ਼ੀਆ ਵਗੈਰਾ ਹਰ ਇੱਕ ਏਅਰਪੋਰਟ 'ਤੇ ਇਹਨਾਂ ਦੇ ਡ੍ਰੀਮ ਫੋਕਸ ਦੇ ਹਰੇਕ ਏਅਰਪੋਰਟ 'ਤੇ, ਇੰਟਰਨੈਸ਼ਨਲ ਏਅਰਪੋਰਟ 'ਤੇ ਲੌਂਜ ਹੈਗੇ ਨੇ, ਬਹੁਤ ਟੋਪ ਦੇ ਲੌਂਜ ਨੇ। ਆਹ ਦੇਖੋ, ਉਸ ਡੈਬਿਟ ਕਾਰਡ ਦੇ ਕਾਰਨ ਮੈਂ ਲੌਂਜ ਯੂਜ ਕਰ ਸਕਦਾ। ਅਸੀਂ ਸਾਰੇ ਏਅਰਪੋਰਟਾਂ 'ਤੇ ਕੀਤਾ, ਅੱਠ ਐਕਸੈਸ ਮਿਲਦੇ ਨੇ ਮੈਨੂੰ ਸਾਲ ਦੇ।